ਲੋ ਜੀ, ਅਮਰੀਕਾ ਦੇ ਵਿੱਚ ਡਰਾਈਵਰ ਹਰਜਿੰਦਰ ਸਿੰਘ ਦਾ ਮਸਲਾ ਹਜੇ ਠੰਡਾ ਨਹੀਂ ਸੀ ਪਿਆ, ਇੱਕ ਹੋਰ ਮਸਲਾ ਸਾਹਮਣੇ ਆ ਗਿਆ। ਕਹਿੰਦੇ ਜੀ, ਕੈਲੀਫੋਰਨੀਆ ਦੇ LA ਦੇ ਵਿੱਚ ਇੱਕ ਗੁਰਪ੍ਰੀਤ ਨਾਮ ਦੇ ਸਿੱਖ ਨੌਜਵਾਨ ਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ। ਜੀ ਬਿਲਕੁਲ, ਇਹ ਘਟਨਾ ਹਾਲਾਂਕਿ ਪੁਰਾਣੀ ਹੈ, ਘਟਨਾ ਜੁਲਾਈ ਦੀ ਦੱਸੀ ਜਾ ਰਹੀ ਹੈ, ਪਰ ਜਨਤਕ ਹੁਣ ਹੋਈ ਹੈ, ਜਿਸ ਦੇ ਵਿੱਚ LAPD police ਨੇ, ਯਾਨੀ ਕਿ ਲਾਸ ਐਂਜਲਸ ਪੁਲਿਸ ਡਿਪਾਰਟਮੈਂਟ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵੀ ਸਾਂਝੀ ਕਰ ਦਿੱਤੀ ਹੈ। ਉਸ ਵੀਡੀਓ ਦੇ ਵਿੱਚ ਇੱਕ ਸਿੱਖ ਨੌਜਵਾਨ ਜਿਹੜਾ ਵਾ, ਉਹ ਗਟਕੇ ਦੇ ਤਰੀਕੇ ਦੇ ਨਾਲ ਆਪਣੀ ਕਲਾ ਦਿਖਾਉਂਦਾ ਦਿਖਾਈ ਦੇ ਰਿਹਾ। ਹਾਲਾਂਕਿ ਪੁਲਿਸ ਨੇ ਇਸ ਨੂੰ ਹਮਲਾ ਦੱਸਿਆ। ਉਹਨਾਂ ਨੇ ਕਿਹਾ ਕਿ ਭਾਈ, ਉਹ ਬਹੁਤ ਜ਼ਿਆਦਾ ਵਾਇਲੈਂਟ ਹੋਇਆ ਹੋਇਆ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪੁਲਿਸ ਦੇ ਉੱਤੇ ਪਾਣੀ ਸੁੱਟ ਦਿੱਤਾ, ਫਿਰ ਗੱਡੀ ਭਜਾ ਲਈ। ਉਹਦੇ ਹੱਥ 'ਚ ਤੇਜ਼ਧਾਰ ਹਥਿਆਰ ਸੀ, ਉਹਨੂੰ ਹਥਿਆਰ ਛੱਡਣ ਨੂੰ ਕਿਹਾ ਗਿਆ, ਉਸਨੇ ਪੁਲਿਸ ਦੀ ਨਹੀਂ ਮੰਨੀ। ਇਸ ਕਰਕੇ ਪੁਲਿਸ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਸਨੇ ਗੱਡੀ ਭਜਾ ਲਈ ਔਰ ਡਰਾਈਵਿੰਗ ਦੇ ਦੌਰਾਨ ਕਈ ਲੋਕਾਂ ਦੇ ਵਿੱਚ ਵੀ ਗੱਡੀ ਉਸਨੇ ਮਾਰੀ, ਜਿਸ ਦੇ ਕਰਕੇ ਪੁਲਿਸ ਨੇ ਉਸ ਨੂੰ ਗੋਲੀ ਮਾਰੀ ਔਰ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਜੁਲਾਈ ਮਹੀਨੇ ਦੀ ਘਟਨਾ ਦੱਸੀ ਜਾ ਰਹੀ ਹੈ, ਪਰ ਹੁਣ ਇਸ ਘਟਨਾ ਦੀ ਵੀਡੀਓ ਜਨਤਕ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਇੱਕ ਸਿੱਖ ਨੌਜਵਾਨ ਜਿਹੜਾ ਵਾ, ਉਹ ਗਟਕਾ ਖੇਡਦਾ, ਉਸ ਅੰਦਾਜ਼ ਦੇ ਵਿੱਚ ਜਿਹੜਾ ਵਾ ਗਟਕਾ ਖੇਡਦਾ ਦਿਖਾਈ ਦੇ ਰਿਹਾ। ਪਰ ਪੁਲਿਸ ਨੇ ਜੋ ਗੱਲ ਦੱਸੀ ਹੈ, ਪੁਲਿਸ ਨੇ ਜੋ ਗੱਲ ਜਨਤਕ ਕੀਤੀ ਹੈ, ਉਸ ਦੇ ਮੁਤਾਬਕ ਪੁਲਿਸ ਇਹੀ ਕਹਿ ਰਹੀ ਹੈ ਕਿ ਉਹ ਭਾਈ ਹਮਲਾ ਕਰ ਰਿਹਾ ਸੀਗਾ। 35 ਸਾਲ ਦਾ ਨੌਜਵਾਨ ਹੈ ਜੀ ਔਰ ਪੰਜਾਬੀ ਮੂਲ ਦਾ ਨੌਜਵਾਨ ਹੈ, ਜਿਸ ਦੀ ਪਛਾਣ ਗੁਰਪ੍ਰੀਤ ਸਿੰਘ ਦੇ ਰੂਪ 'ਚ ਹੋਈ ਹੈ। ਤੇ ਹੁਣ ਪੁਲਿਸ ਨੇ ਅਫੀਸ਼ੀਅਲ ਤੌਰ ਦੇ ਉੱਤੇ ਵੀ ਇਹ ਵੀਡੀਓ ਜਿਹੜੀ ਹੈਗੀ ਹੈ, ਉਹ ਜਨਤਕ ਕਰ ਦਿੱਤੀ ਹੈ। 3 ਜੁਲਾਈ ਦੀ ਘਟਨਾ ਜਿਹੜੀ ਹੈ ਦੱਸੀ ਜਾ ਰਹੀ ਹੈ, ਤੜਕਸਾਰ ਦੀ ਘਟਨਾ ਹੈ। ਔਰ ਇਹ ਨੌਜਵਾਨ ਸੜਕ ਤੇ ਅਜਿਹਾ ਕਿਉਂ ਕਰ ਰਿਹਾ ਸੀ, ਇਸ ਦੇ ਪਿੱਛੇ ਦੀ ਵਜ੍ਹਾ ਕੀ ਸੀ, ਫਿਲਹਾਲ ਇਹੋ ਜਿਹੇ ਤੱਥ ਤਾਂ ਸਾਹਮਣੇ ਨਹੀਂ ਆਏ ਨੇ। ਪਰ ਇੱਕ ਗੱਲ ਕਲੀਅਰ ਹੈ ਕਿ ਪੁਲਿਸ ਨੇ ਉਸ ਨੂੰ ਗੋਲੀ ਮਾਰੀ, ਉਹ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਥੋੜ੍ਹੀ ਦੇਰ ਬਾਅਦ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ ਹੈ। ਸੋ ਕਿਤੇ ਨਾ ਕਿਤੇ ਜਿਹੜੀ ਹੈ, ਇਹ ਇੱਕ ਹੋਰ ਵੱਡੀ ਘਟਨਾ ਸਾਹਮਣੇ ਆਈ ਹੈ। ਹੁਣ ਇਸ ਦੇ ਪਿੱਛੇ ਦਾ ਸਵਾਲ ਹੈ ਵਾ ਕਿ ਉਹ ਅਜਿਹਾ ਕਿਉਂ ਕਰ ਰਿਹਾ ਸੀ ਔਰ ਕੀ ਪੁਲਿਸ ਦਾ ਦਾਅਵਾ ਸਹੀ ਹੈ ਕਿ ਉਹ ਹਮਲਾ ਕਰ ਰਿਹਾ ਸੀ, ਕਿਉਂਕਿ ਅਮਰੀਕਾ ਦੀ ਪੁਲਿਸ ਨੇ ਵੱਖ-ਵੱਖ ਤਰੀਕੇ ਦੇ ਸਬੂਤ ਜਿਹੜੇ ਆ ਜੁਟਾਏ ਨੇ ਔਰ ਇਹਨਾਂ ਸਬੂਤਾਂ ਨੂੰ ਜਨਤਕ ਵੀ ਕੀਤਾ ਹੈ, ਜਿਸ ਦੇ ਵਿੱਚ ਸਭ ਤੋਂ ਅਹਿਮ ਸਬੂਤ ਦੇ ਰੂਪ 'ਚ ਉਹ ਵੀਡੀਓ ਨੂੰ ਦਿਖਾ ਰਹੇ ਨੇ। ਪਰ ਇਸ ਚੀਜ਼ ਦਾ ਮਕਸਦ ਕੀ ਸੀ? ਕੀ ਉਹ ਵਾਕਈ ਅਟੈਕ ਕਰ ਰਿਹਾ ਸੀ ਜਾਂ ਫਿਰ ਕਿਸ ਪਰਪਸ ਦੇ ਨਾਲ ਉਹ ਉੱਥੇ ਪਹੁੰਚਿਆ। ਇਹ ਸਾਰੇ ਤੱਥ ਜਿਹੜੇ ਨੇ ਫਿਲਹਾਲ ਤਫਤੀਸ਼ ਦਾ ਵਿਸ਼ਾ ਨੇ, ਪਰ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅਮਰੀਕਾ ਦੀ ਧਰਤੀ ਤੇ ਇੱਕ ਵਾਰ ਫਿਰ ਸਿੱਖ ਕਮਿਊਨਿਟੀ ਦੇ ਵਿੱਚ ਇਹ ਵੱਡੀ ਖਬਰ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਫਲੋਰੀਡਾ ਦੇ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਵੱਲੋਂ ਕੀਤੇ ਗਏ ਹਾਦਸੇ ਦੇ ਕਰਕੇ ਹਰਜਿੰਦਰ ਸਿੰਘ ਚਰਚਾ 'ਚ ਸੀ। ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਉਸ ਦੇ ਖਿਲਾਫ ਜੋ ਸੰਗੀਨ ਚਾਰਜ ਲਾਏ ਗਏ ਸਨ, ਉਹਨਾਂ ਚਾਰਜਾਂ ਦੇ ਮੁਤਾਬਕ ਉਸ ਨੂੰ 45 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਔਰ ਹਰਜਿੰਦਰ ਸਿੰਘ ਨੂੰ ਲੈ ਕੇ ਇੱਕ ਰਿਟ ਪਟੀਸ਼ਨ ਵੀ ਜਿਹੜੀ ਹੈ ਦਾਇਰ ਹੋਈ ਸੀ, ਜਿਸ ਦੇ ਵਿੱਚ ਮਿਲੀਅਨਸ ਆਫ ਪਰਸਨਸ ਨੇ ਸਿਗਨੇਚਰ ਕੀਤੇ ਸੀ। ਸੋ ਇਹ ਪੂਰਾ ਮਸਲਾ ਆਲਰੇਡੀ ਸਿੱਖ ਕਮਿਊਨਿਟੀ ਨੂੰ ਲੈ ਕੇ ਹਾਈਲਾਈਟ ਸੀ ਤੇ ਹੁਣ ਇਹ ਨਵਾਂ ਮਸਲਾ ਜਿਹੜਾ ਵਾ ਸਾਹਮਣੇ ਆ ਗਿਆ ਹੈ। ਪਰ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ ਕਿ ਗੁਰਪ੍ਰੀਤ ਦਾ ਕਸੂਰ ਕੀ ਸੀ?